ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਭਾਜੀ ਉਹਨਾਂ ਦਾ ਕੁਲਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਨੀਲੀ ਰਾਵੀ ਦੀ ਤੋਕੜ ਗੱਬਣ ਮੱਝ ਦਿਖਾਵਾਂਗੇ। ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਦੋਸਤੋ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਦੋਸਤੋ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲੈ ਲੈਂਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੇ। ਗੱਲਬਾਤ ਕਰਦੇ ਆ ਵੀਰ ਨਾਲ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੀ ਵਧੀਆ, ਠੀਕ ਠਾਕ। ਐਡਰੈਸ ਬੋਲ ਦਿਓ ਬਾਈ ਜੀ ਆਪਣਾ।
ਪਿੰਡ ਸਖੀਰਾ, ਕੁਲਦੀਪ ਸਿੰਘ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਤੇ ਹਾਂਜੀ, ਤਹਿਸੀਲ ਵੀ ਤਰਨਤਾਰਨ?
ਤਰਨਤਾਰਨ।
ਹਾਂ, ਤੇ ਫੋਨ ਨੰਬਰ ਬੋਲ ਦਿਓ ਜੀ।
ਹੁਣ ਮੈਨੂੰ ਲਿਖਣਾ ਹੀ ਪੈਣਾ।
ਯਾਦ ਨਹੀਂ ਫੋਨ ਨੰਬਰ ਦੋਸਤੋ ਵੀਰ ਨੂੰ ਜ਼ਬਾਨੀ ਯਾਦ ਨਹੀਂਗਾ, ਮੈਂ ਨੰਬਰ ਜਿਹੜਾ ਸਕਰੀਨ ਤੇ ਚਲਾ ਦੂੰਗਾ, ਤੁਸੀਂ ਵੀਡੀਓ ਦੀ ਸਕਰੀਨ ਤੇ ਨੰਬਰ ਵੇਖ ਲਿਓ ਜੇ। ਜਿਹੜੀ ਬਾਈ ਜੀ ਅੱਜ ਆਪਾਂ ਮੱਝ ਸੇਲ ਕਰਨੀ ਆ, ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਪੰਜਾਂ ਮਹੀਨੇ ਦੇ ਗੱਭਣ ਆ।
ਚੈੱਕ ਪਾਸ ਹੈ ਜੀ ਆਪਣੀ?
ਚੈੱਕ ਪਾਸ, ਕੋਈ ਵੀ ਲਾਮਾ ਨਹੀਂ ਆ।
ਤਸੱਲੀ ਪੂਰੀ ਹੈ? ਹਾਂਜੀ।
ਜਾ ਕੇ ਚੈੱਕ ਕਰਾਉਣੀ, ਦਸਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਚੈੱਕ ਕਰਾ ਲੇ ਕੋਈ ਵੀ।
ਠੀਕ ਹੈ ਜੀ।
ਤੇ ਖਾਲੀ ਹੋ- ਹੋਵੇ ਮੱਝ ਮੈਂ ਦੂਣੇ ਦਊਂਗਾ।
ਠੀਕ ਹੈ ਜੀ। ਤੇ ਇਹ ਸੂਆ ਦੂਜਾ ਸੂਈ ਆ, ਤੀਜੇ ਸੂਏ ਤੇ ਗੱਭਣ ਹੈ।
ਤੇ ਤੀਜੇ ਸੂਣਾ ਵਾ, ਕੋਈ ਪੂਰ ਸਟਾ ਨਹੀਂ ਆ,
ਹਾਂਜੀ, ਹੋ ਠੀਕ ਹੈ, ਠੀਕ, ਬਰਾਬਰ ਧਾਰਾਂ ਚਾਰੇ ਥਣਾਂ ਦੇ।
ਕੋਈ ਧਾਰ ਵੱਧ ਘੱਟ ਨਹੀਂ ਆ, ਬਰਾਬਰ ਐਂ ਵਧੀਆ। ਓਕੇ।
ਹੁਣ ਜਿਹੜਾ ਦੁੱਧ ਹੈ ਮੌਕੇ ਦਾ ਕਿੰਨਾ ਦੇਣ ਦੀ?
ਪੰਜ ਕਿਲੋ ਦੁੱਧ ਆ ਪੰਜ ਦੋਵੇਂ ਟਾਈਮ ਦੀ।
ਪੰਜ ਕਿਲੋ ਦੁੱਧ ਮਿਲਦੀ ਦੋਵੇਂ ਟਾਈਮ ਜੀ? ਠੀਕ ਹੈ ਜੀ। ਲਓ ਦੋਸਤੋ, ਪੰਜ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਜੇ,
ਯੈਸ।
ਦੋਵੇਂ ਟਾਈਮ ਦੋਸਤੋ ਮਿਲਦੀ ਹੈ। ਪੰਜਾਂ ਮਹੀਨਿਆਂ ਦੀ ਗੱਭਣ ਕਨਫਰਮ, ਚੈੱਕ ਪਾਸ, ਸੂਆ ਦੂਜਾ ਸੂਈ ਹੈ, ਤੀਜੇ ਸੂਏ ਤੇ ਦੋਸਤੋ ਇਹ ਗੱਭਣ ਹੈ। ਤੋੜ ਕੇ ਵੀ ਦੋਸਤੋ ਦਿਖਾ ਦਿੰਦੇ ਆ। ਬਾਈ ਦੇ ਦੋਸਤੋ ਆਪ ਸੱਟ ਲੱਗੀ, ਐਕਸੀਡੈਂਟ ਹੋਇਆ ਬਾਈ ਦਾ, ਸੋ ਤੋੜ ਕੇ ਇਹ ਮੁੰਡਾ ਜਿਹੜਾ ਨਾਲ ਮੇਰੇ ਆਇਆ ਵੀਰ, ਇਹ ਤੋੜ ਕੇ ਵਿਖਾਊਗਾ ਤੁਹਾਨੂੰ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਵੇਖਦੇ ਰਹੋ ਜੀ। ਲਓ ਦੋਸਤੋ ਚੈੱਕ ਕਰ ਲਓ ਨਿਸ਼ਾਨੀਆਂ ਦੋਸਤੋ ਨੀਲੀ ਰਾਵੀ ਵਾਲੀਆਂ ਪੂਰੀਆਂ ਕਵਰ ਕਰਦੀ ਜੀ, ਵੇਖ ਲਓ।
ਚਾਰੇ ਪੈਰ ਧੋਤੇ,
ਚਾਰੇ ਪੈਰ ਦੋਸਤੋ ਵਾਈਟ, ਪੂਛ ਵਾਈਟ, ਚਿਹਰੇ ਦੇ ਵੀ ਕੱਟ ਹੈਗਾ ਜੇ। ਕੱਦ ਕਾਠ ਦੋਸਤੋ ਮੈਂਹ ਦਾ ਪੂਰਾ ਫੁੱਲ ਹੈਵੀ ਬਾਡੀ ਵੇਟ, ਚੰਗੀ ਰਾਜੀ, ਚੰਗੀ ਜਮੀ ਪਲੀ ਆ। ਕਰ ਲਓ ਚੈੱਕ ਜੀ। ਲਓ ਜੀ, ਆਹ ਨਿਸ਼ਾਨੀਆਂ ਕਰੋ ਜੀ ਚੈੱਕ। ਲਓ ਜੀ,
ਹਰੇ ਟਕਰ ਮਾਰੂੰਗਾ ਜੀ।
ਦੋਸਤੋ, ਪੂਰੀ ਫੁੱਲ ਬਰੀਡ ਆ। ਪੰਜ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ। ਵੀਰ ਕਹਿੰਦਾ ਵੀ ਦੋਵੇਂ ਟਾਈਮ ਹੀ ਮਿਲਦੀ ਹੈ। ਜਿਹੜੇ ਵੀਰ ਨੇ ਖੜਨੀ ਹੈ, ਤਸੱਲੀ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਕਰ ਸਕਦਾ। ਜੇ ਕੋਈ ਵੀਰ ਇਹ ਵੀਡੀਓ ਦੂਰ ਤੋਂ ਵੇਖਦਾ ਤੇ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਵੀ ਚਵਾਈ ਕਰਵਾ ਸਕਦੇ ਹੋ। ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਤੁਸੀਂ ਚੈੱਕ ਕਰ ਲਓ। ਚਾਰੇ ਥਣ ਦੇ ਗੈਪ 'ਚ ਲੱਗੇ ਹੋਏ ਜੇ, ਵੇਖ ਲਓ ਦੋਸਤੋ। ਲਓ ਜੀ, ਕਰ ਲਓ ਚੈੱਕ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਪੂਰੀ ਗਾਰੰਟੀ ਦੇ ਕਿ ਬੰਨਿਓ ਨਹੀਂ ਕੋਈ ਵੀ ਹੈਗਾ ਵੀ ਜਾਂ ਥਣ ਦਾ ਕੋਈ ਵਾਧ ਘਾਟ, ਐ ਗਾਰੰਟੀ ਦੇ ਪੂਰੀ ਮੱਝ।
ਹਾਂਜੀ ਹਾਂਜੀ, ਪੰਜਾਂ ਮਹੀਨੇ ਦੀ ਕਨਫਰਮ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਜੀ ਕੀ ਕਰਨਾ ਜੀ?
ਮੁੱਲ ਤੇ ਭਾਵੇਂ ਅੱਸੀ ਦੀ ਦੇ ਦੇ, ਚਲੋ
ਹਾਂਜੀ,
ਪਝੱਤਰ ਦੀ ਦੇ ਦਈਏ।
ਪਝੱਤਰ ਚੋਂ ਕਿੰਨਾ ਕੁ ਮਾਨਤਾ? ਜਾਇਜ਼ ਜਿਹਾ ਰੇਟ ਕਰੀ ਜਿਹੜੀ ਆਪਾਂ ਦੇ ਹੀ ਦੇਣੇ।
ਕਰ ਦਿਓ ਤੁਸੀਂ, ਕਰ ਦਿਓ, ਆਪੇ ਕਰ ਦਿਓ,
ਬਹੱਤਰ ਹਜ਼ਾਰ ਰੁਪਏ ਕਰਦੀ।
ਕਰ ਦਿਓ ਜੀ।
ਲਓ ਦੋਸਤੋ, ਪਝੱਤਰ ਹਜ਼ਾਰ ਰੁਪਈਆ ਵੈਸੇ ਵੀਰ ਨੇ ਡਿਮਾਂਡ ਰੱਖੀ ਆ। ਬਹੱਤਰ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਜਿਹੜਾ ਮਾਨਤਾਨ ਮੌਕੇ ਤੇ ਛੋਟ ਛੱਪਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਚੰਗੀ ਬਰੀਡ ਹੈ ਦੋਸਤੋ, ਚੰਗੀ ਸਾਂਭੀ ਹੈ, ਚੰਗੀ ਰਾਜੀ ਹੈ, ਜੰਮੀ ਪਲੀ ਹੈ, ਪੂਰੀ ਚੈੱਕ ਕਰ ਲਓ। ਘਰੇਲੂ ਪਸ਼ੂ, ਵੀਰ ਦੇ ਕੋਲ ਕੋਈ ਵਪਾਰ ਦਾ ਕੰਮ ਨਹੀਂ ਜੇ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਨੇੜ ਤੋਂ ਇਕਰਾ ਵਿਖਾਉਣ ਦੀ ਕਰਦਾ ਕੋਸ਼ਿਸ਼। ਲਓ ਜੀ ਦੋਸਤੋ, ਕਰੋ ਚੈੱਕ ਜੀ। ਬਾਕੀ ਦੋਸਤੋ ਬਾਈ ਕਹਿੰਦਾ ਵੀ ਚਾਰੇ ਥਣ ਦੋਸਤੋ ਧਾਰਾਂ ਚਾਰੇ ਥਣਾਂ 'ਚ ਐਂ ਬਰਾਬਰ ਆਉਂਦੀਆਂ ਵਾ, ਕੋਈ ਭੂਰ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਨਹੀਂ ਗੀ।
ਮੈਂ ਨਾ ਜਵਾਕ ਫੜੀ ਫਿਰੇ ਕੋਈ, ਹਾਂ ਐਡੀ ਠੰਡੀ ਹੈ।
ਠੀਕ ਹੈ ਜੀ। ਸੋ ਦੋਸਤੋ, ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈ ਵੀਰ ਦਾ ਸਖੀਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਕੁਲਦੀਪ ਸਿੰਘ ਹੈ ਵੀਰ ਦਾ। ਫੋਨ ਨੰਬਰ ਵੀਰ ਦਾ ਯਾਦ ਨਹੀਂਗਾ, ਬਾਕੀ ਮੈਂ ਨੰਬਰ ਜਿਹੜਾ ਸਕਰੀਨ ਤੇ ਚਲਾ ਦੂੰਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।